ਇੱਕ ਪਿੰਡ ਵਿੱਚ ਇੱਕ ਵਪਾਰੀ ਆਇਆ। ਉਹਨੇ ਪਿੰਡ ਵਾਲੇ ਲੋਕਾਂ ਨੂੰ ਕਿਹਾ ਕਿ ਤੁਸੀਂ ਪਿੰਡ ਵਿੱਚ ਜਿੰਨੇ ਵੀ ਬਾਂਦਰ ਹੈਗੇ ਆ, ਉਹ ਪਕੜ ਕੇ ਲੈ ਕੇ ਆਓ ਔਰ ਹਰ ਬਾਂਦਰ ਦਾ ਮੈਂ ਤੁਹਾਨੂੰ 10 ਰੁਪਏ ਦਿਆਂਗਾ। ਔਰ ਪਿੰਡ ਵਾਲਿਆਂ ਨੇ ਕਿਸੇ ਨੇ ਦੋ ਪਕੜੇ, ਕਿਸੇ ਨੇ 10 ਪਕੜੇ, ਕਿਸੇ ਨੇ 20 ਪਕੜੇ। ਉਹ ਫੜ ਕੇ ਲੈ ਕੇ ਆਉਂਦੇ ਰਹੇ, ਆਉਂਦੇ ਰਹੇ ਔਰ ਉਹਦੇ ਕੋਲ 10 ਰੁਪਏ ਵਸੂਲਦੇ ਰਹੇ ਔਰ ਲਗਭਗ 10,000 ਬਾਂਦਰ ਉਹਦੇ ਕੋਲ ਇਕੱਠਾ ਹੋ ਗਿਆ। ਉਸ ਤੋਂ ਬਾਅਦ ਕੀ ਹੈ, ਬਾਂਦਰ ਬਹੁਤ ਘਟ ਗਿਆ ਪਿੰਡ ਵਿੱਚ, ਲੋਕਾਂ ਦਾ ਜੋਸ਼ ਠੰਡਾ ਹੋ ਗਿਆ। ਵਪਾਰੀ ਨੇ ਫਿਰ ਦੁਬਾਰਾ ਕਿਹਾ, ਤੁਸੀਂ ਇੱਦਾਂ ਕਰੋ, ਬਾਂਦਰ ਪਕੜੋ, ਹੁਣ ਇੱਕ ਬਾਂਦਰ ਦਾ ਮੈਂ ਤੁਹਾਨੂੰ 20 ਰੁਪਏ ਦਿਆਂਗਾ। ਲੋਕਾਂ ਨੇ ਬਾਂਦਰ ਪਕੜਨੇ ਸ਼ੁਰੂ ਕਰਤੇ ਔਰ ਇਕੱਠੇ ਕਰਦੇ ਕਰਦੇ ਲਗਭਗ ਪਿੰਡ 'ਚ ਬਾਂਦਰ ਖਤਮ ਹੋ ਗਏ। ਜਦੋਂ ਪਿੰਡ ਵਿੱਚ ਲਗਭਗ ਸਾਰੇ ਬਾਂਦਰ ਖਤਮ ਹੋ ਗਏ, ਉਸ ਤੋਂ ਬਾਅਦ ਆਪਣੇ ਵਪਾਰੀ ਨੇ ਦੁਬਾਰਾ ਫਿਰ ਅਨਾਉਂਸ ਕਰਿਆ, ਪਿੰਡ ਵਾਲਿਓ, ਤੁਸੀਂ ਬਾਂਦਰ ਲੈ ਕੇ ਆਓ, ਤੁਹਾਨੂੰ ਉਹਦੀ ਮੈਂ ਕੀਮਤ 40 ਰੁਪਏ ਦਿਆਂਗਾ। ਔਰ ਲੋਕਾਂ ਨੇ ਫਿਰ ਜੋਸ਼ ਫੜਿਆ, ਪਿੰਡ 'ਚ ਜਦੋਂ ਕਿਤੋਂ ਪਕੜ ਕੇ ਲੈ ਕੇ ਆਏ ਔਰ ਪਿੰਡ ਵਿੱਚ ਖਾਲੀ ਕਰਤਾ, ਸਾਰੇ ਬਾਂਦਰ ਖਤਮ ਕਰਤੇ, ਉਸ ਵਪਾਰੀ ਨੂੰ ਫੜਾਤੇ ਔਰ ਉਸ ਵਪਾਰੀ ਨੇ ਉਹਨਾਂ ਨੂੰ ਬਾਂਦਰ ਦੇ ਬਦਲੇ 40 ਰੁਪਏ ਦੇ ਦਿੱਤਾ। ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਵਪਾਰੀ ਸ਼ਹਿਰ ਚਲਾ ਗਿਆ ਕਿਸੇ ਕੰਮ ਵਾਸਤੇ ਔਰ ਆਪਣੇ ਉਹ ਇੱਕ ਏਜੰਟ ਨੂੰ ਰੁਕ ਤੇ ਠਲ ਗਿਆ। ਏਜੰਟ ਨੂੰ ਉਹਨਾਂ ਦੀ ਦੇਖਭਾਲ ਕਰਨ ਵਾਸਤੇ ਰੋਕ ਕੇ ਚਲਾ ਗਿਆ। ਉਹ ਜਦੋਂ ਚਲ ਗਿਆ, ਉਸ ਤੋਂ ਬਾਅਦ ਏਜੰਟ ਨੇ, ਵਪਾਰੀ ਦੇ ਸ਼ਹਿਰ ਜਾਣ ਤੋਂ ਬਾਅਦ ਏਜੰਟ ਨੇ ਅਨਾਉਂਸ ਕਰਿਆ, ਪਿੰਡ ਵਾਲਿਓ, ਤੁਸੀਂ ਆਓ ਔਰ ਜੋ ਵਪਾਰੀ ਨੇ ਤੁਹਾਨੂੰ 10 ਰੁਪਏ, 20 ਰੁਪਏ, 40 ਰੁਪਏ ਦੇ ਵਿੱਚ ਬਾਂਦਰ ਖਰੀਦਾ ਸੀਗਾ, ਉਹ ਤੁਹਾਨੂੰ ਮੈਂ ਦਿੰਦਾ 60 ਰੁਪਏ 'ਚ ਔਰ ਇਹੀ ਵਪਾਰੀ ਤੁਹਾਡੇ ਕੋਲੋਂ ਬਾਂਦਰ ਖਰੀਦੇਗਾ 80 ਰੁਪਏ 'ਚ ਜਾਂ 100 ਰੁਪਏ ਵਿੱਚ। ਤੁਸੀਂ ਇਸ ਕਰਕੇ ਜਲਦੀ ਤੋਂ ਜਲਦੀ ਬਾਂਦਰ ਖਰੀਦ ਲਓ, ਵਪਾਰੀ ਨੂੰ ਪਤਾ ਨਾ ਚੱਲੇ। ਕੀ ਹੋਇਆ, ਪਿੰਡ ਵਾਲੇ ਕੋਲ ਜਿੰਨੀ ਵੀ ਪੂੰਜੀ ਸੀ, ਜਿੰਨੀ ਵੀ ਅਮਾਉਂਟ ਸੀ, ਜਿੰਨੇ ਘਰ 'ਚ ਪੈਸੇ ਪਏ ਸੀਗੇ, ਸਾਰਿਆਂ ਨੇ 60 ਰੁਪਏ ਦੇ ਹਿਸਾਬ ਨਾਲ ਉਹ ਬਾਂਦਰ ਖਰੀਦ ਲਏ। ਉਸ ਤੋਂ ਬਾਅਦ ਏਜੰਟ ਵਾਪਸ ਨਹੀਂ ਮੁੜਿਆ, ਨਾ ਵਪਾਰੀ ਮੁੜਿਆ।
ਇਸੇ ਤਰ੍ਹਾਂ ਸਾਡੇ ਨਾਲ ਹੋ ਰਿਹਾ ਸਾਡੇ ਇੰਡੀਆ ਦੇ ਵਿੱਚ bitcoin ਦੇ ਨਾਮ ਤੇ, cryptocurrency ਦੇ ਨਾਮ ਤੇ। ਤੁਹਾਨੂੰ ਇਸੇ ਤਰ੍ਹਾਂ ਸਾਡੇ ਦੇਸ਼ ਵਿੱਚ, ਸਾਡੇ ਇੰਡੀਆ ਦੇ ਵਿੱਚ bitcoin ਨਾਮ ਤੇ, cryptocurrency ਦੇ ਨਾਮ ਤੇ ਉਹ ਲੁੱਟ ਹੋ ਰਹੀ ਹੈ ਜੋ ਬਿਨਾਂ ਹਿਸਾਬ ਤੋਂ ਹੈ। ਔਰ ਲੋਕ ਇਹ ਸੋਚਦੇ ਨੇ ਅੱਜ ਮੈਂ ਇੱਕ ਕੋਇਨ 200 ਰੁਪਏ ਤੇ ਖਰੀਦ ਲਾਂਗਾ ਔਰ 2030 ਦੇ ਵਿੱਚ ਇਹੀ $200 ਦਾ ਵਿਕ ਜਾਏਗਾ। ਦੋਸਤੋ, ਭੁਲੇਖੇ ਤੋਂ ਬਾਹਰ ਆ ਜਾਓ। ਬਾਹਰ ਦੀਆਂ ਏਜੰਸੀਆਂ ਨੇ, ਬਾਹਰ ਦੀਆਂ ਕੰਪਨੀਆਂ ਨੇ ਤੁਹਾਨੂੰ ਲੁੱਟ ਕੇ ਲੈ ਜਾਣਗੀਆਂ, ਲੁੱਟ ਕੇ ਲੈ ਕੇ ਜਾ ਰਹੀਆਂ ਨੇ। ਆਪਣੇ ਆਪ ਨੂੰ ਬਚਾ ਲਓ, ਸੇਫ ਰਹੋ, ਸਤਰਕ ਰਹੋ।